ਗੋਲ ਮਟੋਲ ਬੰਦਾ ਚਾਹੀਦਾ।
ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਅੱਜ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਸਾਡੇ ਪਿੰਡ ਵਿੱਚ ਦੇ ਵਿੱਚ ਜਿਹੜਾ ਹੈਗਾ ਆਪਣਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਗਿਆ ਸਾਡੇ ਗਰਾਊਂਡ ਦੇ ਵਿੱਚ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ, ਮੱਥਾ ਟੇਕਦੇ ਆਂਗੇ ਉੱਥੇ ਤੇ ਲੈਂਦੇ ਹਾਂ ਖੁਸ਼ੀਆਂ। ਬਾਬਾ ਜੀ, ਬਹੁਤ ਵਧੀਆ ਉਪਰਾਲਾ ਹਨਾ ਜਿਹੜਾ।
ਹਾਂ ਜੀ, ਬਹੁਤ ਵਧੀਆ ਜੀ, ਬਹੁਤ। ਭਿੰਡਰ ਸਾਹਿਬ ਜੋ ਅੱਗ- ਜਿੰਨਾ ਕੁ ਭਿੰਡਰ ਸਾਹਿਬ ਜੀ ਅੱਗੇ ਲਾ ਕੇ ਚੱਲਦੇ ਨੇ।
ਹੂੰ ਹੂੰ ਭਿੰਡਰ ਸਾਹਿਬ, ਠੀਕ ਹੋ? ਤੇ ਚਲੋ ਬਾਕੀ ਹੁਣ ਚੱਲਦੇ।
ਬੱਚਿਆਂ ਦੇ ਸਾਰੇ ਸੰਜ- ਸਾਰੇ ਨਗਰ ਦੇ ਸਹਿਯੋਗ ਨਾਲ ਬਹੁਤ ਸੋਹਣਾ ਹੋ ਰਿਹਾ ਜੀ।
ਹਾਂ, ਵਧੀਆ ਹੋ ਰਿਹਾ ਨਾ। ਤੇ ਚਲੋ ਫਿਰ, ਹਾਂ, ਤੇ ਚਲੋ ਫਿਰ ਹੁਣ ਆਪਾਂ ਇੱਥੋਂ ਕਰਦੇ ਹਾਂ ਸਟਾਰਟਿੰਗ, ਤੁਹਾਨੂੰ ਦਿਖਾਉਂਦੇ ਆਂਗੇ ਵੀ ਕਿੱਦਾਂ ਦਾ, ਕਿਉਂਕਿ ਬਹੁਤ ਡੈਕੋਰੇਸ਼ਨ ਕੀਤੀ ਹੈ, ਬੜਾ ਸੋਹਣਾ ਜਚਾਇਆ ਹੋਇਆ ਹੈਗਾ ਮੁੰਡਿਆਂ ਨੇ।
ਐਨ ਨਗਰ ਵਧੀਆ ਸਹਿਯੋਗ ਵੀ ਦਿੰਦਾ ਜੀ।
ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੈਗੀ, ਬਹੁਤ ਸੋਹਣਾ ਜਚਾ ਰੱਖਿਆ ਹੈਗਾ ਪੂਰਾ। ਤੇ ਸਾਡੇ ਪਿੰਡ ਦੀ ਸੰਗਤ ਵੀ ਹਾਜ਼ਰੀਆਂ ਲਾ ਰਹੀ ਹੈਗੀ। ਤੇ ਦੇਖੋ ਸਾਰੇ ਆਪਣੇ ਵਧੀਆ ਜਿਹੜੇ ਬੈਠੇ ਨੇ ਇੱਧਰ, ਹਾਲ ਬੜਾ ਵਧੀਆ ਬਣਾਇਆ ਹੈਗਾ ਇੱਧਰਲੀ ਸਾਈਡ ਤੇ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ ਅੰਦਰ, ਟੇਕਦੇ ਆਂਗੇ ਮੱਥਾ ਚੱਲ ਕੇ। ਵਾਹਿਗੁਰੂ ਜੀ।
ਇੱਕ ਦੋ ਜੀ ਦੋ ਲੱਖ ਹੋਏ ਲੱਖ ਹੋਵੇ ਲੱਖ ਵੇਸ, ਲੱਖ ਲੱਖ ਆਖਿਆ ਏਕ ਨਾਮ ਜਗਦੀਸ਼। ਕੇਤਰਾ ਪਦ ਪੌੜੀਆਂ ਚੜੀਆਂ ਹੋਏ ਦੇਸ, ਸੁਣ ਗੱਲਾਂ ਆਕਾਸ਼ ਤੇ ਪੇਖਾ ਆਏ ਰੇਸ। ਨਾਨਕ ਨਗਰੀ ਪਾਵੀਐ ਕੋੜੇ ਕੋੜਾ ਖੇਸ। ਆਖਣ ਜੋੜ ਸੁੱਕਾ ਨਾ ਜੋੜ, ਜੋੜ ਨਾ ਮੰਗਲ ਜੋੜ ਨਾ ਜੋੜ ਜੋੜ।
ਦਰਸੈ ਚੱਲੋ ਸਾਧੂ ਕੇ ਸੰਗ ਅਜਬ ਸਹੇ, ਸਾਧ ਕੇ ਸੰਗ ਬਸੇ ਥਾਨ ਉੱਚੇ, ਸਾਧੂ ਕੇ ਸੰਗ ਮਹਿਲ ਪਹੁੰਚੇ। ਸਾਧ ਕੇ ਸੰਗ ਜਿਹੜੇ ਸਭ ਧਰਮ, ਸਾਧ ਕੇ ਸੰਗ ਤੇਰੇ ਨਾਮ ਨਿਧਾਨ, ਨਾਨਕ ਸਾਧੂ ਕੈ ਚਰਨਾਨ। ਸਾਧ ਕੇ ਸੰਗ ਸਭ ਕੁਲ ਉਦਾਰੈ, ਸਾਧ ਸੰਗ ਸਾਜਣ ਮੀਤ ਕੁਟੰਬ ਨਿਸਤਾਰੈ। ਸਾਧੂ ਕੇ ਸੰਗ ਸੋ ਧਨ ਪਾਵੈ, ਜਿਸ ਧਨ ਤੇ ਸਭ ਕੋ ਵਰਸਾਵੈ। ਕੇ ਸੰਗ ਪਾਪ ਪਲਾਇਣ, ਸਾਧ ਸੰਗ ਅੰਮ੍ਰਿਤ ਗੁਣ ਗਾਇਣ। ਸਾਧ ਕੇ ਸੰਗ ਸਰਬ ਥਾਨ ਗਾਮੋ, ਨਾਨਕ ਸਾਧ ਕੇ ਸੰਗ ਸਫਲ ਜਨਮ।
ਇੱਧਰ ਆ ਜੀ ਲੰਗਰ ਘਰ।
ਸਾਧ ਕੇ ਸੰਗ ਨਹੀਂ ਕਛੁ ਘਾਲ, ਦਰਸ਼ਨ ਭੇਟਤ ਹੋਤ ਨਿਹਾਲ।
ਇਹ ਦੇਖੋ ਕਿੰਨਾ ਵਧੀਆ ਸਾਫ ਸੁਥਰਾ ਔਰ ਬਹੁਤ ਸੋਹਣਾ ਖੁੱਲ੍ਹਾ ਡੁੱਲਾ ਸਿਸਟਮ ਕੀਤਾ ਹੋਇਆ ਹੈਗਾ।
ਸਾਧ ਕੇ ਸੰਗ ਕਲੁਖਤ ਹਰੇ, ਸਾਧ ਕੇ ਸੰਗ ਨਰਕ ਪਰਹਰੇ। ਸਾਧ ਕੇ ਸੰਗ ਈਹਾ ਊਹਾ ਸੋਲਾ, ਸਾਧ ਸੰਗ ਵਿਛੜੇ ਫਲ ਪਾਵੈ। ਸਾਧ ਕੇ ਸੰਗ ਨ ਬਿਰਥਾ ਜਾਵੈ। ਪਾਰ ਬ੍ਰਹਮ ਸਾਧ ਹਿਰਦੈ ਵਸੈ, ਨਾਨਕ ਉਧਰੇ ਸਾਧ ਸੁਣ ਵਸੈ। ਸਾਧ ਕੇ ਸੰਗ ਸੁਣੋ।